ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ। ਜੈਸਾ ਸਤਿਗੁਰੁ ਸੁਣੀਦਾ, ਜੈਸਾ ਸਤਿਗੁਰੁ ਸੁਣੀਦਾ।
ਜੈਸਾ ਸਤਿਗੁਰੁ ਸੁਣੀਦਾ, ਜੈਸਾ ਸਤਿਗੁਰੁ ਸੁਣੀਦਾ।
ਤੈਸੋ ਹੀ ਮੈਂ ਡੀਠ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਹਿਗੁਰੂ ਪਿਆਰਿਆਂ ਨੂੰ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ।
ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ।
ਹਰ ਦਰਗਹਿ ਕਾ ਬਖਸ਼ੀਠ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਹਰ ਨਾਮੋ ਮੰਤਰ ਦ੍ਰਿੜਾਇਂਦਾ।
ਹਰ ਨਾਮੋ ਮੰਤਰ ਦ੍ਰਿੜਾਇਂਦਾ, ਹਰ ਨਾਮੋ ਮੰਤਰ ਦ੍ਰਿੜਾਇਂਦਾ।
ਕੱਟੇ ਹਉਮੈ ਰੋਗ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ। ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ।
ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ।
ਜਿਨ ਧੁਰ ਪਿਆ ਸੰਜੋਗ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਹਿਗੁਰੂ ਪਿਆਰਿਆਂ ਨੂੰ। ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।